ਸਤਿੰਦਰ ਜੀ, ਜਿੱਦਾਂ ਦੇਖਦੇ ਹਾਂ ਆਪਾਂ ਕਿ ਵੱਖ-ਵੱਖ ਸਮਿਆਂ ਤੋਂ ਸਰਕਾਰਾਂ ਬਦਲਦੀਆਂ ਰਹੀਆਂ ਪੰਜਾਬ ਦੀਆਂ।
ਹਾਂਜੀ।
ਕਦੀ ਕਿਸੇ ਦੀ ਸਰਕਾਰ ਆ ਗਈ, ਕਦੀ ਕਿਸੇ ਦੀ ਆ ਗਈ, ਚਲੋ ਹੁਣ ਆਪ ਦੀ ਸਰਕਾਰ ਆ ਗਈ।
ਹਾਂਜੀ।
ਪਰ ਪੰਜਾਬ ਦਾ ਹਾਲ ਉਹੀ ਰਿਹਾ।
ਹਾਂਜੀ।
ਜਿੱਦਾਂ ਕਿ ਰਿਸ਼ਵਤਖੋਰੀ, ਭ੍ਰਿਸ਼ਟਾਚਾਰ ਕਿੰਨਾ ਕੁਛ ਵਧਿਆ ਹੈ। ਤੁਸੀਂ ਕਿੱਦਾਂ ਦੇਖਦੇ ਹੋ?
ਭ੍ਰਸ਼ਟਾਚਾਰ ਜਿਹੜਾ ਹੈ ਨਾ ਜੀ, ਕਰਪਸ਼ਨ।
ਜੀ।
ਇਹ ਇੱਕ ਵਾਰ ਮੈਂ ਸੁਣ ਰਿਹਾ ਸੀਗਾ ਵੀ ਉਹ ਕਹਿੰਦੇ ਕਿ ਜਿਹੜੇ ਦੁਨੀਆ ਦੇ ਤਰੱਕੀ ਕਰ ਗਏ ਦੇਸ਼ ਆ, ਤੇ ਜਿਹੜੇ ਦੁਨੀਆ ਦੇ ਪਛੜੇ ਹੋਏ ਦੇਸ਼ ਆ, ਬੈਕਵਰਡ ਦੇਸ਼ ਆ, ਕਹਿੰਦੇ ਉਹਨਾਂ ਦੇ ਵਿੱਚ ਕੀ ਫਰਕ ਆ?
ਜੀ। ਜੀ। ਜੀ।
ਇੱਕ ਬੰਦੇ ਨੇ ਕਿਹਾ ਵੀ ਉਹਦਾ ਮੇਨ ਫਰਕ ਇੱਕੋ ਹੀ ਆ, ਜਿਹੜੇ ਅਮੀਰ ਮੁਲਕ ਆ, ਤਰੱਕੀ ਕਰ ਗਏ ਮੁਲਕ ਆ, ਉੱਥੇ ਕਰਪਸ਼ਨ ਜਿਹੜੀ ਆ ਬਹੁਤ ਘੱਟ ਆ।
ਘੱਟ ਹੈ ਜੀ।
ਜਿਹੜੇ ਦੇਸ਼ ਪਛੜੇ ਰਹਿ ਗਏ ਆ, ਜਿਹੜੇ ਗਰੀਬ ਆ, ਉਹਨਾਂ ਦੇ ਵਿੱਚ ਕਰਪਸ਼ਨ ਜਿਹੜੀ ਆ ਉਹ ਜ਼ਿਆਦਾ।
ਬਹੁਤ ਜ਼ਿਆਦਾ।
ਉਹ ਕਹਿੰਦੇ ਇਹੀ ਮੇਨ ਫਰਕ ਆ।
ਜੀ।
ਦੇਸ਼ ਨੂੰ ਜੇ ਤਰੱਕੀ ਵੱਲ ਲੈ ਕੇ ਜਾਣਾ, ਉਹਨੂੰ ਅਮੀਰ ਬਣਾਉਣਾ, ਤੇ ਉਹਦੇ ਵਿੱਚੋਂ ਸਭ ਤੋਂ ਪਹਿਲਾਂ ਤੁਹਾਨੂੰ ਕਰਪਸ਼ਨ ਖਤਮ ਕਰਨਾ।
ਖਤਮ ਕਰਨਾ।
ਤੇ ਬਦਕਿਸਮਤੀ ਨਾਲ ਸਾਡੇ ਦੇਸ਼ ਦੇ ਵਿੱਚ, ਇੰਡੀਆ ਦੇ ਵਿੱਚ ਔਰ ਪੰਜਾਬ 'ਚ ਵੀ ਆਪਾਂ ਦੇਖਦੇ ਹਾਂ ਕਿ ਜਿਹੜੀ ਕਰਪਸ਼ਨ ਆ, ਭ੍ਰਸ਼ਟਾਚਾਰ ਆ, ਉਹ ਇੰਨੇ ਵੱਡੇ ਪੱਧਰ ਤੇ ਫੈਲਿਆ ਹੋਇਆ ਆ।
ਜੀ। ਜੀ।
ਚਾਹੇ ਉਹ ਸ਼ਾਸਨ ਦੇ ਵਿੱਚ ਆ, ਸਰਕਾਰ ਦੇ ਵਿੱਚ ਆ, ਚਾਹੇ ਉਹ ਪ੍ਰਸ਼ਾਸਨ ਦੇ ਵਿੱਚ ਆ।
ਜੀ।
ਹਰ ਪਾਸੇ ਕਰਪਸ਼ਨ ਦੇ ਕਰਕੇ ਦੇਸ਼ ਦਾ ਜਿਹੜਾ ਕਰੋੜਾਂ ਅਰਬਾਂ ਰੁਪਈਆ ਆ, ਉਹ ਕੁਝ ਲੋਕ ਜਿਹੜੇ ਆ ਆਪਣੇ ਲਈ ਵਰਤੀ ਜਾਂਦੇ ਆ।
ਜੀ। ਜੀ।
ਜਦ ਕਿ ਉਸ ਪੈਸੇ ਦਾ ਇਸਤੇਮਾਲ ਲੋਕਾਂ ਦੀ ਤਰੱਕੀ ਦੇ ਲਈ, ਭਲੇ ਦੇ ਲਈ, ਜੋ ਵੀ ਉਹਨਾਂ ਨੂੰ ਸਹੂਲਤਾਂ ਮਿਲਣੀਆਂ ਚਾਹੀਦੀਆਂ, ਉਹਦੇ ਲਈ ਵਰਤਿਆ ਜਾਣਾ ਚਾਹੀਦਾ।
ਜੀ। ਜੀ।
ਉਹ ਸਾਰਾ ਪੈਸਾ ਉਹ ਆਪਣੇ ਨਿੱਜੀ ਫਾਇਦੇ ਲਈ ਵਰਤਦੇ ਆ, ਉਦੋਂ ਉਹਨੂੰ ਇਸਤੇਮਾਲ ਕਰਦੇ ਆ। ਤੇ ਇਸ ਕਰਕੇ ਸਾਡਾ ਦੇਸ਼ ਪਛੜਿਆ ਹੋਇਆ।